ਹਾਕੀ ਕਦੋਂ ਹੱਥ 'ਚ ਆਉਂਦੀ ਹੈ?
ਹਾਕੀ ਜੀ, ਮੈਂ ਸਕੂਲ ਉੱਥੇ ਸਿੰਪਲ ਜਿਹਾ ਸਕੂਲ ਸੀ, ਸਰਕਾਰੀ ਸਕੂਲ, ਜਿਹਦੇ 'ਚ ਅਸੀਂ ਜਾਂਦੇ ਸੀਗੇ ਤੇ ਉੱਥੇ 6ਵੀਂ ਕਲਾਸ 'ਚ, ਮੈਨੂੰ ਲੱਗਦਾ 6ਵੀਂ 7ਵੀਂ 'ਚ ਬੱਚਿਆਂ ਨੂੰ ਚੂਜ਼ ਕੀਤਾ ਜਾਂਦਾ ਵੀ ਇਹ ਟੀਮ ਬਣਾਉਣੀ ਹੈ, ਤਾਂ ਉੱਦਾਂ ਹੀ ਐਂ ਸੀਗੇ ਮੋਹਰੀ ਜੇ ਵੀ ਜਦੋਂ ਆ ਕੇ ਟੀਚਰ ਨੇ ਪੁੱਛਣਾ ਵੀ ਇਹ ਕੰਮ ਕਰਨਾ, ਕੌਣ ਕੌਣ ਬੱਚਾ ਚਾਹੁੰਦਾ, ਤਾਂ ਹੱਥ ਪਹਿਲਾਂ ਹੀ ਖੜੇ ਕਰ ਦੇਣਾ। ਤੇ ਮੈਨੂੰ ਲੱਗਦਾ ਕਿ ਉੱਥੇ ਇਹ ਸ਼ੁਰੂਆਤ ਹੋਈ ਸੀਗੀ ਜੀ। ਫਿਰ ਚੰਗੇ ਲੋਕ ਜ਼ਿੰਦਗੀ 'ਚ ਆਉਣ ਤਾਂ ਤੁਸੀਂ ਚੰਗਾ ਕਰ ਜਾਂਦੇ ਹੋ। ਮੈਂ ਬਲੈਸਡ ਸੀਗੀ ਕਿ ਮੈਨੂੰ ਬਹੁਤ ਅੱਛੇ ਟੀਚਰ ਮਿਲੇ, ਹੈ ਨਾ ਜੀ। ਫਿਰ ਮੇਰੇ ਕੋਚ ਮਿਲੇ ਜਸਵਿੰਦਰ ਭੰਗੂ ਜੀ, ਟੀਚਰ ਸੀਗੇ ਰਜਿੰਦਰ ਕੌਰ ਡੀਪੀ ਜੀ ਸਾਡੇ। ਉਹ ਇੰਨਾ ਪਿਆਰ ਕਰਦੇ ਸੀਗੇ ਕਿ ਵੀ ਇਹ ਬੱਚਾ ਗਾਉਂਦਾ ਹੈ ਜਾਂ ਕਿਸੇ, ਵੈਸੇ ਮੈਨੂੰ ਪਿਆਰ ਮਿਲ ਜਾਂਦਾ ਸੀ ਗਾਉਣ ਕਰਕੇ, ਤੇ ਉਹਨਾਂ ਨੇ ਮੈਨੂੰ ਸ਼ੁਰੂਆਤ ਕਰਾਈ ਹਾਕੀ ਦੀ।
ਠੀਕ ਹੈ।
ਤੇ ਫਿਰ ਕੋਚ ਸਾਹਿਬ ਸਾਡੇ ਵੱਡੇ ਵੀਰ ਜੱਸੀ ਭਾਜੀ ਨੇ ਉਹਨੂੰ ਹੋਰ ਸਾਨੂੰ ਮਤਲਬ ਕਹਿ ਲਓ ਸਿਖਾਏ ਗੁਰ ਹਾਕੀ ਦੇ, ਜਿਹਦੇ ਕਰਕੇ ਫਿਰ ਅਸੀਂ ਨੈਸ਼ਨਲ ਤੱਕ ਖੇਡੇ, ਈਵਨ ਗੋਲਡ ਮੈਡਲ ਜਿੱਤਿਆ ਪੰਜਾਬ ਨੈਸ਼ਨਲ ਜਿਹੜੇ india ਤੇ ਜਿਹੜੇ ਮੈਚ ਹੋਏ।
ਹਾਕੀ ਐਸੋਸੀਏਸ਼ਨ ਵੱਲੋਂ ਤੁਹਾਨੂੰ।
ਹਾਂਜੀ, ਕਾਫੀ ਚੀਜ਼ਾਂ ਮਤਲਬ। ਔਰ ਜਿੱਥੇ ਜਾਂਦੇ ਸੀ ਹਾਕੀ ਦੇ ਨਾਲ ਨਾਲ, ਪਹਿਲਾਂ ਕਹਿੰਦੇ ਸੀ ਵੀ ਵਾਰ ਸੁਣਾ ਦਿਓ, ਭਗਤ ਸਿੰਘ ਦੀ ਸੁਣਾ ਦਿਓ ਜਾਂ ਕੋਈ ਗੁਰੂ ਸਾਹਿਬ ਦੀ, ਮਤਲਬ ਦੋਨੋਂ ਚੀਜ਼ਾਂ ਨਾਲ ਨਾਲ ਚੱਲੀਆਂ।